ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ। ਅਲਗੋ ਕੋਠੀ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਖੇਮਕਰਨ ਰੋਡ ਦੇ ਉੱਪਰ ਅਲਗੋ ਕੋਠੀ ਆ, ਪਿੰਡ ਆ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਵੀਰ ਸੁਖਬੀਰ ਦੇ ਕੋਲੇ ਆਏ ਆ ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਇਸ ਘਰੋਂ ਕਾਫੀ ਵੀਡੀਓ ਆਪਾਂ ਅਪਲੋਡ ਕਰੀਆਂ ਨੇ ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਸਟੈਂਡਰਡ ਦੀ ਇੱਕ ਝੋਟੀ ਦਿਖਾ ਦਾਂਗੇ। ਪਹਿਲਾ ਸੂਆ ਸੂਣੀ ਆ, ਚੰਗੇ ਲਾਣੇ ਘਰਾਣੇ ਚੋਂ। ਜੇਕਰ ਬੈਕਗ੍ਰਾਉਂਡ ਦੇਖੀਏ ਦੋਸਤੋ ਤੇ ਪਿਛੋਕੜ ਚੰਗਾ, ਅੱਗੇ ਚੰਗੇ ਇਨਸੀਮੀਨੇਸ਼ਨ ਆ, ਚੰਗੀ AI ਹੋਈ ਆ। ਕਿਸ ਬੁੱਲ ਤੋਂ ਜਿਹੜੀ ਗੱਭਣ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਸੁਖਬੀਰ ਦੇ ਨਾਲ ਕਰ ਲਾਂਗੇ। ਤੇ ਇੱਕ ਵੈੜ ਜਿਹੜੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਅੱਜ 30 ਜੂਨ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 2 ਵਜੇ ਦਾ ਸਮਾਂ ਹੈ, ਠੀਕ ਹੈ ਜੀ। ਸੋ ਬਾਕੀ ਪਸ਼ੂ ਜਾਂ ਐਨੀਮਲ ਜਿਹੜਾ ਤੁਹਾਨੂੰ ਪਸੰਦ ਆਊਗਾ, ਉਹਨੂੰ ਟਿੱਪ ਕੇ ਤਸੱਲੀ ਦੇ ਨਾਲ ਜਿਹੜੀ ਆ ਦੋਸਤੋ ਤੁਸੀਂ ਵੈਰੀਫਾਈ ਕਰ ਸਕਦੇ ਹੋ। ਜਿਹੜਾ ਪਸ਼ੂ ਦੋਸਤੋ ਇੱਕ ਵਿਖਾਵਾਂਗੇ, ਵੈੜ ਦਿਖਾ ਦਾਂਗੇ, ਇਹ ਬਿਲਕੁਲ ਸੂਈ ਸਵਾਈ ਆ। ਚੁਵਾਈ ਇੱਕ ਡੰਗ ਕਰ ਲੇ ਕੋਈ ਵੀਰ, ਦੋ ਟਾਈਮ ਕਰ ਲੇ, ਠੀਕ ਆ ਜੀ। ਤਸੱਲੀ ਆਪਦੀ ਪੂਰੀ ਤਸੱਲੀ ਦੇ ਨਾਲ ਕਰ ਲਿਆ ਕਰੋ। ਆਜੋ ਕਰਦੇ ਹਾਂ ਗੱਲਬਾਤ ਵੀਰ ਸੁਖਬੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਦੋ ਐਨੀਮਲਸ ਦੀ ਹੈਗੀ ਆ। ਸੋ ਆਜੋ ਜੀ। ਸਭ ਤੋਂ ਪਹਿਲਾਂ ਵੀਰੇ ਸੁਖਬੀਰ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਕੀ ਹਾਲ ਚਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਠੀਕ ਆ, ਠੀਕ ਆ। ਹੋਰ ਝੋਨੇ ਤੋਂ ਫ੍ਰੀ ਹੋ ਗਏ ਭਰਾ?
ਹਾਂਜੀ, ਹੋ ਗਏ ਫ੍ਰੀ ਵੀਰ ਜੀ।
ਚਲੋ ਵਧੀਆ ਹੋ ਗਿਆ ਫਿਰ ਤੇ।
ਹਾਂਜੀ।
ਫਿਰ ਆ ਗਏ ਇੱਕ ਵਾਰੀ ਵਪਾਰ ਵਾਲੇ ਪਾਸੇ, ਹਨਾ ਜੀ?
ਹਾਂਜੀ, ਆਉਣਾ ਹੀ ਪੈਣਾ ਸੀ, ਕਿੱਤਾ ਹੀ ਉਹ।
ਬਿਲਕੁਲ ਜੀ, ਚਲੋ ਪ੍ਰੋਫੈਸ਼ਨ ਹੈ ਜੀ ਆਪਣਾ ਤੇ।
ਹਾਂਜੀ।
ਸੁਖਬੀਰ ਵੀਰੇ, ਅੱਜ ਪਸ਼ੂ ਦੋ ਆ ਜਿੱਦਾਂ ਆਪਾਂ ਦਿਖਾਤੇ ਆ ਵੀਡੀਓ ਦੇ ਵਿੱਚ। ਇੱਕ ਤਾਂ ਬਹੁਤ ਚੰਗੀ, ਬਹੁਤ ਚੰਗੀ ਪਰਵਰਿਸ਼ ਸਾਂਭ ਸੰਭਾਲ ਵਾਲੀ।
ਹਾਂਜੀ, ਇੱਕ ਤਾਂ ਬੜੇ ਚੰਗੇ ਲਾਣੇ ਘਰਾਣੇ ਦੀ ਝੋਟੀ ਆ ਆਪਣੇ ਕੋਲ ਪਹਿਲਣ, ਚੰਗੇ ਵੱਡੇ ਕੱਦ ਕਾਠ ਦੀ ਹੈ ਜੀ।
ਬਿਲਕੁਲ ਜੀ।
ਹਾਂਜੀ।
ਤੇ ਇੱਥੋਂ ਹੀ ਆਪਾਂ ਸ਼ੁਰੂ ਕਰ ਲਈਏ ਤੇ ਇੱਕ ਵੈੜ ਦਿਖਾ ਦਾਂਗੇ ਹੈ ਜੀ।
ਹਾਂਜੀ, ਇਹ ਸੂਈ ਸਵਾਈ ਹੈ ਜੀ।
ਇਹ ਸੂਈ ਸਵਾਈ ਆ। ਲਓ ਜੀ। ਸੋ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਆਜੋ ਝੋਟੀ ਦਿਖਾਉਣੇ ਆ। ਬਹੁਤ ਵਧੀਆ ਚੰਗੀ ਬੈਕਗ੍ਰਾਉਂਡ ਆ, ਵੀਰ ਦੇ ਦੱਸਣ ਮੁਤਾਬਕ ਆ, ਠੀਕ ਆ। ਬਾਕੀ ਜਿਹੜੇ ਵੀਰ ਨੇ ਬਿਲਕੁਲ ਅੱਗੇ ਤਸੱਲੀ ਕਰਨੀ ਆ ਆਪਦਾ, ਕਿਸੇ ਤਰ੍ਹਾਂ ਵੀ ਕਿਸੇ ਪੈਮਾਨੇ ਤੇ ਵੀ ਜਿਹੜੀ ਤੁਸੀਂ ਆ ਤਸੱਲੀ ਕਰ ਸਕਦੇ ਹੋ। ਘੱਟੋ ਘੱਟ ਵੀ ਬਾਈ ਸੁਖਬੀਰ ਤੇਰੇ ਕੱਦ ਵੀ ਮੈਨੂੰ ਤਾਂ 6 ਫੁੱਟ ਹੋਊਗਾ ਪੂਰਾ।
6 ਫੁੱਟ ਤੋਂ ਮੇਰਾ ਪਲੱਸ ਹੈ ਕੱਦ, 5.5 ਫੁੱਟ ਤੋਂ ਪਲੱਸ ਹਾਈਟ ਹੈ ਝੋਟੀ ਦੀ।
ਵੀ ਪੂਰੇ ਵੱਡੇ ਕੱਦ ਬੁੱਤ ਵਾਲੀ ਦੋਸਤੋ ਜਿਹੜੀ ਤੁਸੀਂ ਝੋਟੀ ਇਹ ਦੇਖ ਰਹੇ ਹੋ। ਮੈਂ ਪੂਰਾ ਇੱਕ ਵਾਰੀ ਬਾਡੀ ਸਟਰਕਚਰ ਤੁਹਾਨੂੰ ਦਿਖਾਦਾ, ਉਸ ਤੋਂ ਬਾਅਦ ਇਨਫੋਰਮੇਸ਼ਨ ਜਿਹੜੀ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਲੈ ਕੇ ਜਾਣਕਾਰੀ।
ਬੜੀ ਠੰਡੀ ਧੀਰੀ ਝੋਟੀ ਵੀਰੇ।
ਤੇ ਹਾਈਟ ਕੱਦ ਘੱਟੋ ਘੱਟ ਵੀ 5.5 ਫੁੱਟ ਤੋਂ ਉੱਪਰ ਹੋਊਗਾ। ਪਿੱਠ ਪੁੱਠਾ ਤੁਸੀਂ ਵੇਖ ਲਓ ਵੀ ਥੱਬਿਆਂ ਦੇ ਥੱਬੇ, ਚੌੜਾਈ ਵੇਖੋ ਪੂਰੀ ਜਿਹੜੀ ਹੈ ਦੋਸਤੋ, ਠੀਕ ਆ। ਤੇ ਬਾਕੀ ਜਿਹੜੀ ਕੁਆਲਿਟੀ ਇਹ ਹੈ ਪੰਜਾਬ ਤੋਂ ਬਾਹਰ ਦੀ ਆ, ਠੀਕ ਆ। ਜੰਪਲ ਕਿਉਂਕਿ ਫਾਦਰ ਵੱਲੋਂ ਮਦਰ ਵੱਲੋਂ ਵੀ ਤਕਰੀਬਨ ਬਾਹਰ ਦੀ ਬੈਕਗ੍ਰਾਉਂਡ ਆ। ਸੁਖਬੀਰ ਬਾਈ, ਸੂਆ ਕਿੰਨਵਾਂ ਸੂਣ ਵਾਲੀ ਹੈ?
ਇਹ ਵੀਰ ਜੀ ਪਹਿਲਾ ਸੂਆ ਸੂਣ ਵਾਲੀ ਹੈ।
ਪਹਿਲਣ ਝੋਟੀ ਆ ਤੇ ਮੂੰਹੋਂ ਦੰਦੋਂ ਦੋਂਦੀ ਆ, ਠੀਕ ਆ।
ਹਾਂਜੀ, ਦੋ ਦੰਦ ਝੋਟੀ, ਦੋ ਦੰਦ। ਦੋਂਦੀ ਹੈ ਜੀ।
ਮੂੰਹੋਂ ਦੋ ਦੰਦ ਆ ਦੋਸਤੋ, ਪਹਿਲਣ ਝੋਟੀ ਸੂਣੀ ਆ। ਤੇ ਕੀ ਇਹਦੀ ਬੈਕਗ੍ਰਾਉਂਡ ਕੀ ਹੈ ਜੀ? ਆਪ ਝੋਟੀ ਕਿਸ ਸੀਮਨ ਦੀ ਆ?
ਇਹ ਸੁਲਤਾਨ ਦੀ ਧੀ ਹੈ ਖੁਦ।
ਅੱਛਾ ਜੀ।
ਇਹ ਅੱਗੋਂ ਗੱਭਣ ਆ ABC ਵੀਰਾਂ ਵਾਲੀ ਭੀਸ਼ਮ ਤੋਂ ਗੱਭਣ ਆ।
ਭੀਸ਼ਮ ਤੋਂ। ਭੀਸ਼ਮ ਤੋਂ ਦੱਸਿਆ ਸੀ ਨਾ?
ਹਾਂਜੀ, ਭੀਸ਼ਮ ਤੋਂ ਤੁਹਾਨੂੰ ਦੱਸਿਆ ਸੀ ਮੈਂ।
ਡਾਕਟਰ ਸਾਹਿਬ ਨਾਲ ਦੋਸਤੋ ਗੱਲ ਹੋਈ ਸੀ ਕਿ ਜਿਨ੍ਹਾਂ ਨੇ AI ਕਰੀ ਆ ਇਸ ਝੋਟੀ ਦੀ, ABC ਵੀਰਾਂ ਵਾਲੀ ਕਰਨਾਟਕਾ ਸੀਮਨ ਬੈਂਕ ਤੋਂ ਜਿਹੜੀ ਆ ਦੋਸਤੋ ਭੀਸ਼ਮ ਬੁੱਲ ਆ, ਉਸ ਤੋਂ ਅੱਗੇ ਜਿਹੜੀ ਇਹ ਗੱਭਣ ਆ, ਠੀਕ ਆ ਜੀ।
ਭੀਸ਼ਮ ਤੋਂ।
ਤੇ ਭੀਸ਼ਮ ਬੁੱਲ ਦਾ ਰਿਕਾਰਡ ਵੀ ਬਹੁਤੇ ਵੀਰ ਤੁਸੀਂ ਜਾਣਦੇ ਹੋ। ਮਦਰ ਫਾਦਰ ਵੱਲੋਂ ਜੇਕਰ ਸੀਰੀ ਵੇਖੀਏ ਆਪਾਂ, ਫਾਦਰ ਵੱਲੋਂ ਵੇਖੀਏ ਤਾਂ ਫਿਰ ਵੀ 55 54 ਪਲੱਸ ਮਿਲਕ ਰੇਟ ਹੈਗੀ ਆ, ਤੇ ਮਦਰ ਵਾਲੇ ਪਾਸੋਂ ਵੇਖੀਏ ਤੇ ਘੱਟੋ ਘੱਟ ਵੀ 6500 ਜਿਹੜੇ ਦੋਸਤੋ ਪਲੱਸ ਲੀਟਰ ਦੀ ਜਿਹੜੀ ਮਿਲਕ ਰੇਟ ਆ, ਉਹ ਜਿਹੜੀ ਆ ਦੋਸਤੋ ਸਾਲ ਭਰ ਹੈਗੀ ਆ, ਠੀਕ ਆ। ਮਦਰ ਫਾਦਰ ਵੱਲੋਂ ਦੋਵਾਂ ਪਾਸਿਓਂ ਜਿਹੜੀ ਆ ਦੋਸਤੋ ਭੀਸ਼ਮ। ਅੱਗੇ ਕੱਟੀ ਆ ਜੇ ਕੱਟਾ ਜੇ ਦੋਸਤੋ, ਉਹ ਜਿਹੜੀ ਬਿਲਕੁਲ ਅੱਗੇ ਆਪਾਂ ਛੱਡ ਦਿੰਦੇ ਆ ਮੌਕੇ ਤੇ, ਠੀਕ ਹੈ ਜੀ। ਕੁਦਰਤੀ ਆ, ਕੱਟੀ ਆ ਗਈ ਤੇ ਬਹੁਤ ਵਧੀਆ ਚੰਗਾ ਰਿਜ਼ਲਟ ਹੋਊਗਾ। ਜੇਕਰ ਕੱਟਾ ਆਉਂਦਾ, ਉਹ ਵੀ ਅੱਗੇ ਸਮੇਂ ਤੇ ਡਿਪੈਂਡ ਆ। ਤੇ ਦਿਨ ਸੁਖਬੀਰ ਵੀਰੇ ਕਿੰਨੇ ਕੁ ਲੈ ਜੂ ਹਜੇ?
ਇਹ ਵੀਰੇ 10-12 ਦਿਨ ਖੜੂਗੀ, 15 ਵੀ ਖੜ ਸਕਦੀ ਹੈ।
ਠੀਕ ਹੈ ਜੀ।
ਹਾਂਜੀ, ਬਹੁਤ ਝੋਟੀ ਨੇ ਬਣਨਾ ਹੈ, ਇਹ ਤਾਂ ਸਟਾਰਟਿੰਗ ਹੀ ਕੀਤਾ ਝੋਟੀ ਨੇ।
ਬਿਲਕੁਲ। ਬਾਕੀ ਦੋਸਤੋ ਆਹ ਥਣ ਲੇਵਾ ਤੁਹਾਨੂੰ ਦਿਖਾਉਣੇ ਆ, ਤੇ ਭਾਲ ਭੁਲ ਜ਼ਰੂਰ ਹੈਗੀ ਹੈ ਨਾ ਨਜ਼ਰ ਆਉਂਦੀ।
ਹਾਂਜੀ, ਪਹਿਲਣ ਹੈ ਵੀਰੇ, ਭਲਾ ਨਾ ਹੀ ਖੁੱਲਣੀ ਪਹਿਲਣ ਤੇ।
ਬਿਲਕੁਲ। ਪਹਿਲਾਂ ਝੋਟੀ ਆ ਦੋਸਤੋ, ਦੋਂਦੀ ਝੋਟੀ ਆ, ਤੇ ਕੱਦ ਕਾਠ ਬਹੁਤ ਮਾਲਕ ਦੀ ਕਿਰਪਾ ਹੈ, ਲੋਹੜਿਆਂ ਦਾ ਜਿਹੜਾ ਦੋਸਤੋ ਕੱਦ ਕਾਠ ਆ ਵੀ ਪੂਰੀ ਬੰਦੇ ਜਿਹੜੀ ਹਾਈਟ ਆ, ਦੂਜੇ ਪਾਸੇ ਖੜਾ ਬੰਦਾ ਲੁਕ ਜਾਂਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਤੁਹਾਨੂੰ ਤੋੜ ਕੇ ਦਿਖਾਈ। ਬਾਕੀ ਥਣ ਥੁਣ ਦੀ ਕੁਆਲਿਟੀ ਜਿਹੜੀ ਆ ਤੁਸੀਂ ਸਾਹਮਣੇ ਦੇਖ ਲਓ, ਠੀਕ ਆ। ਤੇ ਭਾਲ ਜ਼ਰੂਰ ਹੈਗੀ ਆ, ਬੇਸ਼ੱਕ ਸਾਰੇ ਵੀਰਾਂ ਨੂੰ ਨਜ਼ਰ ਵੀ ਆ ਰਹੀ ਆ। ਫਿਲਹਾਲ ਹਜੇ ਚੱਡਾ ਹਵਾਨਾ ਜਿਹੜਾ ਦੋਸਤੋ ਬਣਾਉਣਾ ਹੈ, ਖੋਲ੍ਹਣਾ ਹੈ, ਸਮੇਂ ਦੇ ਹਿਸਾਬ ਨਾਲ ਬਣਨਾ ਸਾਰਾ ਕੁਝ। ਤੇ ਦਿਨ ਘੱਟੋ ਘੱਟ ਵੀ ਦੱਸਿਆ ਕਿੰਨੇ ਕੁ ਕਰੈਕਟ ਲੈ ਜੂ ਹਜੇ?
15 ਕੁ ਦਿਨ ਲੈ ਜੂ ਵੀਰ ਜੀ ਝੋਟੀ।
15 ਕੁ ਦਿਨ।
ਹਾਂਜੀ, 15 ਦਿਨ ਲੈ ਜਾਊਗੀ।
ਠੀਕ ਹੈ ਜੀ, ਠੀਕ। ਤੇ ਸੁਖਬੀਰ ਭਾਈ ਦਿਖਾਈਏ ਮਾੜਾ ਤੋਰਾ ਫੇਰਾ ਕਰਾ ਦਈਏ ਇਹਦਾ। ਬਿਲਕੁਲ ਜਿਹੜੀ ਦੋਸਤੋ ਇੱਕ ਰੰਗ ਆ, ਪੂਛ ਕੁਝ ਕੁ ਜਿਹੜੇ ਥੱਲੇ ਕੋਈ 2 ਇੰਚ, ਕੋਈ 1.5 2 ਇੰਚ ਵਾਈਟ ਵਾਲ ਮਿਲਣਗੇ ਵੇਖਣ ਦੇ ਵਿੱਚ। ਤੇ ਫੇਸ ਕੁਆਲਿਟੀ ਬਹੁਤ ਖੂਬਸੂਰਤ ਆ, ਛੋਟਾ ਜਿਹਾ ਫੇਸ ਆ, ਆਪ ਸੁਲਤਾਨ ਦੀ ਧੀ ਆ। ਤੇ ਸੁਲਤਾਨ ਦੇ ਬੱਚੇ ਜਿਹੜੇ ਆ ਦੋਸਤੋ ਨਾਰਮਲੀ ਆਪਾਂ ਦੇਖਦੇ ਆ। ਲਓ ਜੀ, ਐਕਸਟਰਾ ਆਰਡੀਨਰੀ ਉਹ ਦੋਸਤੋ ਬਿਊਟੀ ਆ, ਉਹ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ ਇਸ ਝੋਟੀ ਦੀ, ਐਕਸਟਰਾ ਆਰਡੀਨਰੀ, ਠੀਕ ਆ। ਹਾਈਟ, ਲੈਂਥ, ਬੇਲ ਐਕਸਟਰਾ ਆਰਡੀਨਰੀ, ਠੀਕ ਆ। ਹਜੇ 15 ਦਿਨ ਦਾ ਜਿਹੜਾ ਸਮਾਂ ਉਹ ਬਾਕੀ ਆ, ਠੀਕ ਆ। 15 ਦਿਨ ਹਜੇ ਸੂਣ ਦੇ ਵਿੱਚ ਸਮਾਂ ਬਾਕੀ ਆ। ਫੁੱਲ ਬਾਡੀ ਹਾਈਟ, ਕੱਦ ਕਾਠ, ਬਾਕੀ ਹਵਾਨਾ ਜੇਕਰ ਤੁਸੀਂ ਦੇਖ ਰਹੇ ਹੋ ਬਿਲਕੁਲ ਸਕਰੀਨ ਦੇ ਉੱਤੇ, ਤਾਂ ਥਣ ਚੱਡਾ ਜਿਹੜਾ ਦੋਸਤੋ ਕਾਫੀ ਖੋਲੂਗੀ, ਠੀਕ ਆ। ਇੱਕ ਵਾਰੀ ਫੇਰ ਘੁਮਾ ਦਿਓ ਵੀਰ ਜੀ, ਲੈ ਆਓ ਇੱਕ ਵਾਰੀ।
ਬਹੁਤ ਵਧੀਆ, ਬਹੁਤ ਬੜੀਆ ਦੋਸਤੋ ਜੋ ਪਸ਼ੂ ਧਨ ਬਾਈ ਸੁਖਬੀਰ ਦੇ ਕੋਲ। ਤੇ ਬਾਕੀ ਥਣ ਕੁਆਲਿਟੀ ਕਾਫੀ ਚੰਗੀ ਆ ਬਿਲਕੁਲ। ਜਿਹੜਾ ਦੋਸਤੋ ਚੁਆਈ, ਹੱਥੀ ਚੁਆਈ ਵਾਲਾ ਨਾਰਮਲੀ ਤੁਸੀਂ ਦੇਖ ਸਕਦੇ ਹੋ ਵੀ ਥਣ ਬਿਲਕੁਲ ਕੱਢ ਕੇ ਸਾਹਮਣੇ ਲੈ ਕੇ ਆਊਗੀ ਇਹ ਝੋਟੀ, ਠੀਕ ਆ। ਤੇ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫੇਰ ਦੇਖੋ, ਕਾਫੀ ਖੂਬਸੂਰਤ, ਠੀਕ ਆ ਜੀ, ਦੋ ਦੰਦ, ਠੀਕ ਆ। ਤੇ ਸੁਖਬੀਰ ਭਾਈ, ਇਹ ਤਾਂ ਝੋਟੀ ਦੀ ਬੈਕਗ੍ਰਾਉਂਡ ਹੋ ਗਈ।
ਹਾਂਜੀ।
ਤੇ ਝੋਟੀ ਕੋਈ ਸ਼ੱਕ ਨਹੀਂ, ਕਿਸੇ ਪਾਸੇ ਖੁੰਝੀ ਨਹੀਂ ਗੀ, ਬਹੁਤ ਕਮਾਲ ਦੀ ਆ, ਵੱਡਾ ਕੱਦ ਕਾਠ ਆ।
ਹਾਂਜੀ।
ਤੇ ਮਿਲਕ ਕਪੈਸਿਟੀ ਆਪਾਂ ਨੂੰ ਪਤਾ ਵੀ ਜਿਹੜਾ ਕਿਸੇ ਚੰਗੀ ਬਰੀਡ ਦਾ ਬੱਚਾ ਹੈ, ਚੰਗੀ ਬਰੀਡ ਦਾ ਬੱਚਾ ਚੰਗੇ ਲਾਣੇ ਘਰਾਣੇ ਚੋਂ ਪਹਿਲੇ ਸੂਆ ਦੁੱਧ ਵੀ ਕਮਾਲ ਦਾ ਕਰੂਗਾ, ਠੀਕ ਆ।
ਚੰਗੀ ਬਰੀਡ ਦਾ, ਚੰਗੇ ਕਮਾਲ ਦਾ ਹੀ ਕਰੂਗੀ ਜੀ।
ਨਾਰਮਲੀ ਜਿਹੜੇ ਕੱਦ ਬੁੱਤ ਆ ਵੀ 12-13 ਲੀਟਰ ਇਹਨੂੰ ਨਾਰਮਲੀ ਆਂਦਾ ਕੁਛ ਨਹੀਂ, ਪਲੱਸ ਚੱਲੂਗੀ, ਠੀਕ ਆ।
ਪਲੱਸ ਚੱਲੂਗੀ ਵੀਰ ਜੀ, ਪਲੱਸ ਹੀ ਚੱਲੂਗੀ।
ਤੇ ਇਹਦੀ ਡਿਮਾਂਡ ਫਿਰ ਇੱਕ ਹੁੰਦੀ ਹੈ, ਮੁੱਲ ਕੀ ਕਰਦੇ ਪਏ ਅੱਜ ਲੈਣ ਦੇਣ
ਡਿਮਾਂਡ ਵੀਰੇ ਜੋ ਲੈਣਾ ਆਪਾਂ ਉਹੀ ਮੰਗਣਾ, ਕੋਈ ਫਾਲਤੂ ਆਪਾਂ ਰੁਪਈਆ ਨਹੀਂ ਮੰਗਣਾ।
ਜੀ?
ਮੁੱਲ ਭਰਾਵੇਂ ਇੱਕ 30 ਕਰਾ ਲਓ, ਇੱਕ 35 ਕਰਾ ਲਓ, ਇੱਕ 20 ਦੀ ਝੋਟੀ ਹਾਂ ਨਾ ਦੇਣੀ ਆ, ਇੱਕ 20 ਦੀ ਦੇਣੀ ਹੈ ਝੋਟੀ।
ਹਾਂਜੀ, 1.20 ਦੀ, ਠੀਕ ਹੈ ਜੀ। 1,20,000 ਦਾ ਜਿਹੜੀ ਦੋਸਤੋ ਮੈਕਸਿਮਮ ਜਿਹੜੀ ਆ ਉਹ ਪ੍ਰਾਈਜ਼ ਹੈਗਾ ਇਸ ਝੋਟੀ ਦਾ। ਤੇ ਲੈਣ ਦੇਣ ਵਾਲੀ ਗੱਲ ਆ ਵੀ ਇੱਕ 35 ਕਰਾ ਲਓ, ਇੱਕ 25 ਕਰਾ ਲਓ, ਪੈਂਦਾ 1.25 ਲੱਖ ਕਰਾ ਲਓ, ਮੁੱਲ ਹੈ ਜੀ, ਠੀਕ ਹੈ ਜੀ। ਉਹ ਕਰਨ ਕਰਾਉਣ ਵਾਲੀ ਗੱਲ, ਪਰ ਹਾਂ ਨਾ ਜਿਹੜੀ ਆ ਉਹ 1,20,000। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਚੰਗਾ ਪਸ਼ੂ ਧਨ ਆ। ਬਾਕੀ ਤੁਸੀਂ ਇੱਕ ਵਾਰੀ ਉਲਟ ਬਹਿਣੀ ਤੋਂ ਵੀ ਜਿਹੜੇ ਥਣ ਥੁਣ ਦੀ ਕੁਆਲਿਟੀ ਜ਼ਰੂਰ ਦੇਖ ਲਓ ਜੀ, ਠੀਕ ਆ। ਤੇ ਸੁਖਬੀਰ ਭਾਈ, ਇੱਕ ਅਗਲੇ ਬੰਨੇ ਆਪਣੇ ਕੋਲ ਸੈਕਿੰਡ ਨੰਬਰ ਤੇ ਇਹ ਵਹਿੜ ਆ ਗਈ ਹੈ ਜੀ। ਇਹ ਗਾਂ ਦੀ ਡਿਟੇਲ ਕੀ ਹੈ ਜੀ?
ਇਹ ਤੀਜਾ ਸੂਆ ਸੂਈ ਹੈ ਜੀ, ਅੱਜ ਚੌਥਾ ਕੁ ਦਿਨ ਆ, ਚੌਥਾ ਪੰਜਵਾਂ ਦਿਨ ਸੂਈ ਨੂੰ।
ਤੀਜਾ ਸੂਆ ਸੂਈ, ਅੱਜ ਚੌਥਾ, ਬੌਲੇ ਤੋਂ ਬਾਹਰ ਆ ਗਈ ਉਹ,
ਹਾਂਜੀ, ਬੋਲਾ ਬੋਲਾ ਲਾ ਲਓ, ਬੋਲੇ ਤੋਂ ਬਾਹਰ ਲਾ ਲਓ, ਬਾਹਰ ਹੀ ਲਾਓ ਤੁਸੀਂ, ਸਾਫ਼ ਕੀਤੀ ਹੈ ਗਾਂ।
ਠੀਕ ਹੈ ਜੀ।
ਹਾਂਜੀ, ਜਿਹੜਾ ਲੀਟਰ ਵਾਲਾ ਮਿਨੀਮਮ 14 ਲੀਟਰ ਮਿਨੀਮਮ ਹੋਊਗਾ ਇਹਦੇ ਥੱਲੇ ਹੁਣ ਇਸ ਟਾਈਮ।
ਤੇ ਅੱਜ ਪੰਜ
ਹਾਂਜੀ,
14 ਲੀਟਰ ਜਿਹੜਾ ਦੋਸਤੋ ਅੱਜ ਪੰਜਵੇਂ ਚੌਥੇ ਦਿਨ ਦੇ ਵਿੱਚ ਤੁਸੀਂ ਕਾਊਂਟ ਕਰ ਲਓ ਦੁੱਧ ਜਿਹੜਾ ਹੈਗਾ ਮੌਕੇ ਤੇ ਹਾਜ਼ਰ ਆ, ਠੀਕ ਆ।
ਕਹਿਣ ਵਾਲਾ ਨਹੀਂ, ਮਿਨੀਮਮ ਹੈ ਵੀਰ ਜੀ।
ਹਾਂ ਠੀਕ ਆ। ਤੇ ਸੂਆ ਤੀਜਾ, ਬਾਕੀ ਥਣ ਥੁਣ ਪੂਰਾ ਵੇਖੋਗੇ ਤੁਸੀਂ, ਮੱਝਾਂ ਵਾਲਾ ਥਣ ਆਹ ਦੇਖੋ ਜੀ, ਠੀਕ ਆ।
ਸੂਆ ਤੀਜਾ।
ਥਣ ਥੁਣ ਦੀ ਕੁਆਲਿਟੀ ਜਿਹੜੀ ਬਿਲਕੁਲ ਮੱਝਾਂ ਵਾਲੀ ਆ ਵੀ ਚਾਰ ਥਣ ਦੋਸਤੋ, ਚੌਂ ਥਣਾਂ ਦਾ ਇੱਕ ਆਪਸੀ ਗੈਪ ਅੰਤਰ, ਆਪਸੀ ਸਾਈਜ਼, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਇੱਕ ਬਰਾਬਰ ਆ। ਤੇ ਬਾਕੀ ਚੋ ਪਸਮਾ ਇੱਕ ਨੰਬਰ ਆ ਜੀ,
ਹਾਂਜੀ, ਇੱਕ ਨੰਬਰ ਆ ਵੀਰ ਜੀ, ਇੱਕ ਨੰਬਰ।
ਠੀਕ ਆ ਜੀ। ਕਿਸੇ 'ਚ ਕੋਈ ਧਾਰਾਂ ਬਾਅਦ ਘੱਟ ਕੋਈ ਮੁਸ਼ਕਲ ਤਾਂ ਨਹੀਂ?
ਨਾ ਨਾ ਵੀਰ ਜੀ, ਇਸ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਤਾਂ ਥੱਲੇ ਬੱਚਾ ਇਹਦੇ ਬਈ ਸੁੱਖ ਵੀ ਕੀ ਆ ਗਿਆ?
ਪਿੱਛੇ ਮੇਲ ਕਾਫ ਹੈ ਜੀ।
ਆਹ ਬੱਚਾ ਜੀ, ਠੀਕ ਆ, ਮੇਲ ਕਾਫ ਆ ਦੋਸਤੋ ਤੇ ਤੀਜਾ ਸੂਆ ਸੂਈ ਆ।
ਹਾਂਜੀ,
ਬਾਕੀ ਲੀਟਰ ਵੀਰ ਕਿੰਨੇ ਤੋਂ ਦੱਸਿਆ ਸੀ ਸੁਖਬੀਰ?
14 ਲੀਟਰ ਮਿਣਵਾ ਲੀਟਰ ਵਾਲਾ ਦੁੱਧ ਹੈ ਜੀ ਇਸ ਟਾਈਮ ਇਹਦੇ ਥੱਲੇ।
14।
ਹਾਂਜੀ, ਦੁੱਧ ਦਊਗੀ 17-18 ਕਿਲੋ।
ਠੀਕ ਹੈ ਜੀ। ਸੋ ਖੋਲ ਕੇ ਦਿਖਾਈਏ।
17-18 ਲੀਟਰ ਦੀ ਜਿਹੜੀ ਦੋਸਤੋ ਮਿਲਕ ਦੀ ਕਪੈਸਿਟੀ ਵੀਰਾਂ ਦਾ ਵੀ ਰਹੂਗੀ। ਬਾਕੀ ਹਵਾਨੇ ਦੀ ਕੁਆਲਿਟੀ ਵੇਖ ਕੇ ਨਾਰਮਲੀ ਆਪਾਂ ਨੂੰ ਸਮਝ ਆ ਜੂਗੀ, ਠੀਕ ਹੈ ਜੀ। ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਥਣ ਕਾਫੀ ਵਧੀਆ ਹੈਗਾ ਮੁੱਠੀ ਵਾਲਾ। ਇੱਕ ਮੱਝਾਂ ਵਾਲਾ ਥਣ ਜਿਹੜਾ ਦੋਸਤੋ ਵੀ ਮੁੱਠੀ ਵਾਲਾ ਵੀ ਚਲੋ ਥੱਲੇ ਰਹਿ ਗਿਆ, ਮੱਝਾਂ ਵਾਲਾ ਥਣ ਚੰਗੀ ਚਵਾਈ ਕਰਾ ਦੂਗੀ ਬੈੜ, ਠੀਕ ਆ। ਬਾਕੀ ਮਿਲਕ ਵੇਨ ਵੀ ਜਿਹੜੀ ਦੋਸਤੋ ਮੋਟੀ ਉੱਭਰੀ ਹੋਈ ਮਿਲਕ ਵੇਨ ਆ, ਠੀਕ ਆ। ਤੇ ਮੋਟੇ ਰੱਸੇ ਵਰਗੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ, ਠੀਕ ਆ, ਟਰੈਕਟਰ ਨੂੰ ਟੋਚਨ ਪਾ ਕੇ ਜਿਵੇਂ ਨਹੀਂ ਕੱਢੀ ਦੇ ਕੇ, ਉਵੇਂ ਦੇ ਰੱਸੇ ਵਾਲੀ ਜਿਹੜੀ ਦੋਸਤੋ ਮਿਲਕ ਵੇਨ ਆ ਇਸ ਵੈੜ ਦੀ। ਦੋ ਪਾਸੇ ਦੋਨਾਂ ਸਾਈਡਾਂ ਤੋਂ ਦਿਖਾਉਂਦੇ ਆਪਾਂ, ਦੇਖੋ, ਠੀਕ ਆ। ਸੋ ਬਾਕੀ ਕੀਮਤ ਪੁੱਛਦੇ ਆ ਸੁਖਬੀਰ ਭਾਈ, ਲੈਣ ਦੇਣ ਦਾ ਕੀ ਰੱਖਿਆ ਫਿਰ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ, ਭਾਵੇਂ 45,000 ਕਰ ਲਈਏ, 42,000 ਦੀ ਵੈਟ ਦੇ ਦਾਂਗੇ।
42 ਦੀ?
ਹਾਂਜੀ, 42 ਦੀ ਜੈਸ ਨੋ ਹੀ ਦੇ ਦਾਂਗੇ।
ਠੀਕ ਹੈ ਭਰਾ, 42,000 ਦੀ ਜਿਹੜੀ ਆ ਦੋਸਤੋ ਹਾਂ ਨਾ ਹੈ, ਠੀਕ ਹੈ ਜੀ। ਤੇ ਮੁੱਲ ਡਿਮਾਂਡ ਭਾਈ ਇਹਦਾ ਭਾਵੇਂ 45,000 ਕਰ ਲਈਏ, ਠੀਕ ਆ, ਲੈਣ ਦੇਣ ਜਿਹੜਾ ਉਹ 42,000। ਬਾਕੀ ਥਣ ਥੁਣ ਦੀ ਕੁਆਲਿਟੀ ਕਾਫੀ ਚੰਗੀ ਖਾਸੀ ਆ। ਸੋ ਜਿਸ ਵੀਰ ਨੇ ਖਰੀਦਣੀ ਆਪਦੀ ਇੱਕ ਟਾਈਮ ਆ ਕੇ ਘਰੇ ਚਵਾਈ ਕਰ ਲੇ, ਦੋ ਟਾਈਮ ਕਰ ਲੇ, ਅੱਖੀਂ ਦੇਖ ਲਓ। ਹੋ ਸਕਦਾ ਦੋਸਤੋ ਵਿਖਾਉਣ ਦੇ ਵਿੱਚ ਕੋਈ ਫਰਕ ਰਹਿ ਸਕਦਾ ਮੇਰੇ ਜਾਂ ਕੋਈ ਦੱਸਣ ਦੇ ਵਿੱਚ, ਉਹਨੂੰ ਵੈਰੀਫਾਈ ਜ਼ਰੂਰ ਕਰ ਲਿਆ ਜਾਵੇ ਘਰ ਵਿਜ਼ਿਟ ਕਰਕੇ। ਬਾਕੀ ਖੂਬਸੂਰਤ ਆ ਹਰ ਪਾਸਿਓਂ, ਹਰ ਐਂਗਲ ਤੋਂ ਤੁਹਾਨੂੰ ਚੀਜ਼ ਦਿਖਾਈ ਆ। ਸੋ ਜਿਸ ਵੀਰ ਦੇ ਸਮਝ ਆ ਜਾਊਗੀ, ਜੇ ਨਹੀਂ ਪਹੁੰਚ ਸਕਦੇ ਤੁਸੀਂ ਆਨਲਾਈਨ ਸੌਦਾ ਕਰਨਾ ਚਾਹੁੰਦੇ ਹੋ ਤੇ ਵੀਡੀਓ ਕਾਲ ਤੇ ਵੀ ਕਰਾ ਸਕਦੇ ਹੋ ਚੁਆਈ।
ਹਾਂਜੀ ਬਿਲਕੁਲ ਜੀ।
ਤੇ ਸੁਖਬੀਰ ਨੰਬਰ ਵੀਰੇ?
ਨੰਬਰ ਮੇਰਾ ਵੀਰ ਜੀ 84376 34902, 84376 34902।
ਹਾਂਜੀ,
ਇਹਦੇ WhatsApp, ਇਹਦੇ ਤੇ ਕਾਲਿੰਗ।
ਠੀਕ ਹੈ ਜੀ, ਠੀਕ ਹੈ ਭਰਾ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੁਖਬੀਰ, ਪਿੰਡ ਅਲਗੋ ਕੋਠੀ। ਖਾਸ ਵਿਜ਼ਿਟ ਕਰਨੀ ਹੈ ਤੁਸੀਂ, ਨੰਬਰ ਵੀਰ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਦੋ ਐਨੀਮਲ ਸੀਗੇ, ਦੋਨੋਂ ਐਨੀਮਲ ਦੀ ਫੁੱਲ ਡਿਟੇਲ ਜਿਹੜੀ ਆ ਉਹ ਸੁਖਬੀਰ ਦੇ ਨਾਲ ਗੱਲਬਾਤ ਕਰਕੇ ਆਪਾਂ ਨੂੰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।